ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਤ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲਾਖੈ। ਨਿੱਕੀ ਕੀੜੀ, ਨਿੱਕੀ ਜਿਹੀ ਕੀੜੀ ਵਿੱਚ ਪ੍ਰਭੂ ਨੇ ਆਪਣੀ ਹੋਂਦ ਟਿਕਾਈ ਹੋਈ ਹੈ, ਆਪਣੀ ਤਾਕਤ ਭਰੀ ਹੋਈ ਹੈ। ਜਿਹੜੀ ਨਿੱਕੀ ਜਿਹੀ ਕੀੜੀ ਕੀੜੀ ਹੈ, ਸਤਿਗੁਰੂ ਕਹਿੰਦੇ ਨੇ ਭਸਮ ਕਰੈ ਲਸ਼ਕਰ ਕੋਟ ਲੱਖ ਹੈ। ਪਰਮਾਤਮਾ ਦੀ ਰਹਿਮਤ, ਪਰਮਾਤਮਾ ਦੀ ਕਲਾ ਵਰਤੇ ਤਾਂ ਉਹ ਕੀੜੀ ਭਸਮ ਕਰ ਸਕਦੀ ਹੈ, ਲਸ਼ਕਰ ਨੂੰ ਸੁਆਹ ਕਰ ਸਕਦੀ ਹੈ। ਜਿਸ ਕੀੜੀ ਦੀ ਕੋਈ ਤਾਕਤ ਨਹੀਂ ਹੈ, ਜਿਸ ਕੀੜੀ ਦਾ ਕੋਈ ਆਕਾਰ ਨਹੀਂ ਹੈ, ਛੋਟਾ ਜਿਹਾ ਆਕਾਰ ਹੈ, ਤੇ ਉਹ ਕਹਿੰਦੇ ਸੁਆਹ ਕਰ ਸਕਦੀ ਹੈ ਲਸ਼ਕਰਾਂ ਨੂੰ। ਅਤੇ ਲਸ਼ਕਰ ਵੀ ਸਤਿਗੁਰੂ ਕੋਟ ਲੱਖ ਹੈ, ਜਿਹੜੀ ਕਰੋੜਾਂ ਦੇ ਵਿੱਚ ਹੋਵੇ।
ਜਿਸ ਕਾ ਸਾਸ ਨ ਕਾਢਤ ਆਪ, ਤਾਕੋ ਰਾਖਤ ਦੇ ਕਰ ਹਾਥ। ਜਿਸ ਜੀਵ ਦਾ ਸਵਾਸ ਪ੍ਰਭੂ ਆਪ ਨਹੀਂ ਕੱਢਦਾ, ਮਤਲਬ ਜਿਸ ਪ੍ਰਭੂ ਜਿਸ ਪਿਆਰੇ ਤੇ ਸਤਿਗੁਰੂ ਸਿਰ ਤੇ ਮੇਰਾ ਭਰਿਆ ਹੱਥ ਰੱਖਦੇ ਨੇ, ਉਹਦੇ ਨੇੜੇ ਤੱਤੀ ਵਾ ਵੀ ਨਹੀਂ ਆਉਣ ਦਿੰਦੇ। ਤਾਕੋ ਰਾਖਤ ਦੇ ਕਰ ਹਾਥ। ਲੱਖਾਂ ਦੀ ਲਸ਼ਕਰ ਇੱਕ ਪਾਸੇ ਹੋਵੇ ਅਤੇ ਕੀੜੀ ਦੀ ਨਿਆਈ ਇੱਕ ਪਾਸੇ ਹੋਵੇ, ਲੱਖਾਂ ਹੀ ਸ਼ਾਸਤਰ, ਲੱਖਾਂ ਹੀ ਹਥਿਆਰ ਹੋਣ, ਲੱਖਾਂ ਹੀ ਫੌਜ ਹੋਵੇ ਅਤੇ ਉਹ ਪਿਆਰਾ ਇੱਕ ਪਾਸੇ ਹੋਵੇ, ਸਤਿਗੁਰੂ ਕਹਿੰਦੇ ਨੇ ਉਹਦੇ ਵੱਲ ਲੱਖਾਂ ਲਸ਼ਕਰ ਦਾ ਕੀ, ਸ਼ਾਸਤਰ ਦਾ ਕੀ, ਹਥਿਆਰ ਦਾ ਕੀ, ਤਾਤੀ ਵਾਉ ਨ ਲੱਗੇ ਪਾਰ ਬ੍ਰਹਮ ਸ਼ਰਨਾਈ। ਤੱਤੀ ਵਾ ਵੀ ਉਹਦੇ ਵੱਲ ਨਹੀਂ ਆਉਣ ਦਿੰਦੇ। ਜਿਹੜਾ ਪਿਆਰਾ ਆਪਣੇ ਗੁਰੂ ਦੇ ਮੁਤਾਬਕ ਚੱਲਦਾ ਹੈ। ਮਾਨਸ ਯਤਨ ਕਰਤ ਬਹੁ ਭਾਂਤ। ਊਂ ਤਾਂ ਵੈਸੇ ਸਤਿਗੁਰੂ ਕਹਿੰਦੇ ਨੇ ਇਨਸਾਨ ਦੇ ਯਤਨ ਬੜੇ ਨੇ, ਲੱਖਾਂ ਹੀ ਯਤਨ ਕਰਦਾ ਮਾਨਸ ਇਹ ਇਨਸਾਨ, ਇਹਦੇ ਯਤਨ ਕਰਨ ਦੇ ਬੜੇ ਜ਼ਰੀਏ ਨੇ, ਰੱਬ ਨੂੰ ਪਾਉਣ ਦੇ ਲਈ ਬੜੇ ਜ਼ਰੀਏ ਨੇ। ਇਹਨੇ ਦਾਨ ਪੁੰਨ ਕਰਨਾ ਹੈ, ਸਿਮਰਨ ਕਰਨਾ ਹੈ, ਬਹੁਤ ਜ਼ਰੀਏ ਨੇ। ਲੱਖਾਂ ਹੀ ਇਨਸਾਨ ਇੱਦਾਂ ਕਰ ਰਹੇ ਨੇ ਕਿ ਇੱਦਾਂ ਦੀ ਤਾਕਤ ਜੋ ਸਤਿਗੁਰੂ ਇੱਕ ਕੀੜੀ ਨੂੰ ਦਿੰਦੇ ਨੇ, ਤਾਂ ਇੱਦਾਂ ਦੀ ਤਾਕਤ ਕਿਤੇ ਸਾਡੇ ਦੇ ਕੋਲ ਆ ਜੇ। ਅਤੇ ਸਤਿਗੁਰੂ ਨਾਲ ਇਹ ਵੀ ਕਹਿੰਦੇ ਨੇ ਮਾਨਸ ਕਰਦਾ ਪਿਆ ਯਤਨ, ਪਰ ਤਿਸ ਤੇ ਤਿਸ ਕੇ ਕਰਤੱਵ ਬਿਰਥੇ ਜਾਤ। ਜੇ ਪ੍ਰਭੂ ਉਹਦੇ ਵਿੱਚ ਸਹਾਈ ਨਹੀਂ ਹੈ, ਪ੍ਰਭੂ ਨੂੰ ਇਹਨੇ ਵਿੱਚ ਠੱਲ ਨਹੀਂ ਪਾਈ, ਪਰਮਾਤਮਾ ਦੀ ਰਜ਼ਾ ਦੇ ਵਿੱਚ ਨਹੀਂ ਹੈ, ਤਾਂ ਲੱਖਾਂ ਹੀ ਯਤਨ ਕੀਤੇ ਹੋਏ ਤੇ ਸਤਿਗੁਰੂ ਕਹਿੰਦੇ ਨੇ ਕਰਤੱਵ ਕੀਤੇ ਹੋਏ ਦੇ ਵਿਅਰਥ ਨੇ। ਹਾਲਾਂਕਿ ਚੌਰਾਸੀ ਲੱਖ ਜੂਨ ਦੇ ਵਿੱਚ ਸਭ ਤੋਂ ਜ਼ਿਆਦਾ ਸਤਿਗੁਰੂ ਕਹਿੰਦੇ ਨੇ ਇਨਸਾਨ ਹੈ ਜਿਹੜਾ ਰੱਬ ਦੇ ਨੇੜੇ ਹੁੰਦਾ, ਰੱਬ ਦੇ ਨਾਲ ਗੱਲਬਾਤ ਕਰਦਾ, ਹਰ ਇੱਕ ਜੂਨ ਨੂੰ ਚੰਗੀ ਤਰ੍ਹਾਂ ਇਹ ਜਾਣ ਸਕਦਾ, ਜਨਮ ਦਾ, ਪ੍ਰਤਪਾਲਣਾ ਦਾ, ਮੌਤ ਦਾ ਇਹਨੂੰ ਚੰਗੀ ਤਰ੍ਹਾਂ ਪਤਾ ਹੈ। ਬਾਕੀ ਦੁਨੀਆ ਦੇ ਵਿੱਚ ਇਹ ਗਿਆਨ ਨਹੀਂ ਹੈ, ਕੁਝ ਹੱਦ ਤੱਕ ਹੈ। ਹੁਣ ਇਹਨੂੰ ਸਾਰਾ ਗਿਆਨ ਹੈ ਕਿ ਮੈਂ ਇਹ ਵੀ ਪਤਾ ਹੈ ਕਿ ਅੱਜ ਜੋ ਮੈਂ ਕਰਦਾ ਕੱਲ੍ਹ ਨੂੰ ਇਹਦਾ ਰਿਜ਼ਲਟ ਕੀ ਆਵੇਗਾ। ਬੇਸ਼ੱਕ ਗਲਤ ਹੈ, ਗਲਤ ਕਰ ਰਿਹਾ ਹੈ, ਪਰ ਇਹਨੂੰ ਪਤਾ ਹੈ ਕਿ ਇਹਦਾ ਰਿਜ਼ਲਟ ਮੈਨੂੰ ਆਹ ਮਿਲੇਗਾ।
ਹੁਣ ਸਤਿਗੁਰੂ ਕਹਿੰਦੇ ਨੇ ਲੱਖਾਂ ਇਹਨੇ ਯਤਨ ਕੀਤੇ ਕਿ ਮੈਂ ਇੱਦਾਂ ਕਰਾਂ, ਮੈਂ ਇੱਦਾਂ ਕਰਾਂ, ਪਰ ਅਸਲ ਦੇ ਵਿੱਚ ਬਾਹਰ ਦਾ ਵਿਖਾਵਾ ਤਾਂ ਕਰਦਾ ਰਿਹਾ, ਅੰਦਰ ਤੱਕ ਉਸ ਕਰਮ ਨੂੰ, ਉਸ ਸੋਚ ਨੂੰ ਨਹੀਂ ਲੈ ਕੇ ਗਿਆ ਜਿਸ ਦੇ ਵਿੱਚ ਪਰਮਾਤਮਾ ਸਹਾਈ ਨਹੀਂ ਹੋਇਆ। ਮਾੜੇ ਕਰਮ ਕਰੇਗਾ, ਪਰਮਾਤਮਾ ਸਹਾਈ ਨਹੀਂ ਹੈ। ਚੰਗੇ ਕਰਮ ਕਰਦਾ ਹੋਇਆ ਮਾੜੀ ਸੋਚ ਰੱਖਦਾ ਤਾਂ ਵੀ ਪਰਮਾਤਮਾ ਸਹਾਈ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਜਿੱਥੇ ਪਰਮਾਤਮਾ ਜੀ ਸਹਾਈ ਨੇ ਤਾਂ ਉੱਥੇ ਤਾਂ ਤੱਤੀ ਵਾ ਵੀ ਨਹੀਂ ਤੇਰੇ ਵੱਲ ਆਉਣ ਦਿੰਦੇ। ਸਤਿਗੁਰੂ ਕਹਿੰਦੇ ਇਨਸਾਨ ਨੇ ਆਪਣੇ ਹਿਸਾਬ ਦੇ ਨਾਲ ਲੱਖਾਂ ਯਤਨ ਕੀਤੇ ਨੇ, ਪਰ ਇੱਕ ਵੀ ਦਾ ਯਤਨ ਇਹਦੇ ਕੰਮ ਨਹੀਂ ਆ ਰਿਹਾ। ਮਾਰੈ ਰਾਖੈ ਅਵਰ ਨਾ ਕੋਏ। ਹਾਂ, ਜੇ ਰੱਬ ਜੀ ਮਿਹਰਬਾਨ ਹੁੰਦੇ ਨੇ, ਕਿਉਂਕਿ ਰੱਬ ਦੇ ਹੱਥ ਵਿੱਚ ਹੈ ਨਾ ਮਾਰਨਾ ਰੱਖਣਾ, ਅਤੇ ਦੁਨੀਆ ਦੇ ਵਿੱਚੋਂ ਤੋਂ ਦੂਜਾ ਹੈ ਵੀ ਕੋਈ ਨਹੀਂ ਹੈ ਰੱਬ ਤੋਂ ਬਿਨਾਂ, ਅਵਰ ਨਾ ਕੋਈ। ਇਨਸਾਨ ਨੂੰ ਰਹਿਮਤਾਂ ਦੇ ਨਾਲ ਨਿਵਾਜਣਾ, ਇਸ ਇਨਸਾਨ ਤੇ ਕਰਮ ਨਿਵਾਜੀਆਂ ਕਰਨੀਆਂ ਨੇ, ਇਹ ਰੱਬ ਨੇ ਕਰਨੀਆਂ ਨੇ, ਰੱਬ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ। ਆਪਣੇ ਹਿਸਾਬ ਦੀ ਇਨਸਾਨ ਦੇ ਕੋਲ ਕੁਝ ਪਲਾਂ ਦੀ ਖੁਸ਼ੀ, ਕੁਝ ਸਮੇਂ ਦੀ ਖੁਸ਼ੀ ਹੋ ਸਕਦੀ ਹੈ, ਪਰ ਜੋ ਸਤਿਗੁਰਾਂ ਨੇ ਖੁਸ਼ੀ ਦੇਣੀ ਹੈ ਉਹ ਸਦੀਵੀ ਹੈ। ਲੋਕ ਪਰਲੋਕ ਦੀ ਖੁਸ਼ੀ ਹੈ, ਲੋਕ ਪਰਲੋਕ ਦਾ ਆਨੰਦ ਹੈ। ਤਾਂ ਸਤਿਗੁਰੂ ਕਹਿੰਦੇ ਨੇ ਮਾਰੈ ਨਾ ਰਾਖੈ ਅਵਰ ਨਾ ਕੋਏ, ਸਰਬ ਜੀਆਂ ਕਾ ਰਾਖਾ ਸੋਇ। ਸਾਰੇ ਜੀਆਂ ਦਾ ਰਾਖਾ ਪ੍ਰਭੂ ਹੈ। ਜੇ ਛੋਟਾ ਆਕਾਰ ਕੀੜੀ ਦਾ ਉਹਦੇ ਵਿੱਚ ਆਪਣਾ ਨਿਵਾਸ ਕੀਤਾ ਹੈ, ਰੱਬ ਦੀ ਉਹਦੇ ਵਿੱਚ ਵੀ ਜੋਤ ਹੈ। ਵੱਡਾ ਆਕਾਰ ਹੈ ਹਾਥੀ ਦਾ, ਉਹਦੇ ਵਿੱਚ ਵੀ ਰੱਬ ਦੀ ਜੋਤ ਹੈ। ਅਤੇ ਜਿਹੜਾ ਰੱਬ ਨੇ ਸੁਗੰਧੀਆਂ ਵਾਲਾ ਬਖਸ਼ਿਸ਼ ਕੀਤਾ ਚੰਦਨ ਦਾ ਬੂਟਾ, ਉਹਦੇ ਵਿੱਚ ਵੀ ਆਪ ਹੈ। ਨਿੰਮ ਦਾ ਬੂਟਾ ਹੈ, ਉਹਦੇ ਵਿੱਚ ਵੀ ਰੱਬ ਆਪ ਹੀ ਹੈ। ਵਰਤਦਾ ਆਪ ਹੀ ਹੈ। ਰੱਬ ਦੀ ਕਲਾ, ਰੱਬ ਦੀ ਰਹਿਮਤ ਚੱਲਦੀ ਹੈ ਸਾਰਿਆਂ ਦੇ ਅੰਦਰ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇਨਸਾਨ ਦੀ ਹੋਂਦ ਦੱਸਦੀ ਹੈ ਕਿ ਇਹਨੇ ਆਪਣੇ ਆਪ ਨੂੰ ਬਣਾਇਆ ਕਿੱਦਾਂ ਦਾ। ਇੱਕ ਤਾਂ ਚੰਦਨ ਦਾ ਬੂਟਾ ਹੈ ਕਿ ਸਾਰਿਆਂ ਦੇ ਵਿੱਚ ਸੁਗੰਧੀ ਭਰਨ ਦੀ ਸਮਰੱਥਾ ਰੱਖਦਾ ਹੈ, ਕਿ ਸਾਰਿਆਂ ਦੇ ਵਿੱਚੋਂ ਸੁਗੰਧੀ ਭਰ ਦਿੰਦਾ ਹੈ। ਚੰਦਨ ਦਾ ਬੂਟਾ ਨਿੰਮ ਦੇ ਵਿੱਚ ਵੀ ਸਮਰੱਥਾ ਰੱਖਦਾ ਕਿ ਉਹਦੇ ਵਿੱਚ ਵੀ ਸੁਗੰਧੀ ਭਰ ਦੇ, ਜੇ ਉਹ ਆਪਣੀ ਕੁੜੱਤਣ ਛੱਡੇ ਤਾਂ।
ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਪਰਮਾਤਮਾ ਨੇ ਇੱਕ ਚੰਦਨ ਦੀ ਨਿਆਈ ਬਣਾਇਆ ਇਨਸਾਨ ਨੂੰ, ਆਪ ਵੀ ਸੁਗੰਧੀਆਂ ਮਾਣਦਾ, ਮਤਲਬ ਆਪ ਵੀ ਆਪਣਾ ਜੀਵਨ ਮਾਣਦਾ ਅਤੇ ਦੂਜਿਆਂ ਨੂੰ ਵੀ ਇਹ ਜੀਵਨ ਬਖਸ਼ਿਸ਼ ਕਰਦਾ ਹੈ, ਆਨੰਦ ਦਿੰਦਾ ਹੈ, ਸਹਾਈ ਬਣਦਾ। ਪਰ ਬਦਕਿਸਮਤੀ ਇਹਦੇ ਅੰਦਰ ਕੁੜੱਤਣ ਆਈ ਪਈ ਹੈ। ਇਹ ਆਪਣੇ ਆਪ ਨੂੰ ਅਤੇ ਆਪਣਿਆਂ ਨੂੰ ਜਿੱਥੇ ਤੱਕ ਇਹ ਕਹਿਰ ਘੋਲਦਾ, ਅੰਦਰ ਜ਼ਹਿਰ ਹੀ ਘੋਲਦਾ। ਤਾਂ ਸਤਿਗੁਰੂ ਤਾਂ ਕਹਿੰਦੇ ਨੇ ਸਾਰਿਆਂ ਦੇ ਵਿੱਚ ਰਾਖਾ ਪ੍ਰਭੂ ਹੈ, ਸਾਰਿਆਂ ਦੇ ਅੰਦਰ ਰੱਬ ਨਿਵਾਸ ਕਰਦਾ ਹੈ, ਅਤੇ ਤੂੰ ਆਪਣੇ ਆਪ ਦੇ ਅੰਦਰ ਜ਼ਹਿਰ ਘੋਲ ਲਈ ਹੈ। ਮਾੜੇ ਕਰਮ ਕਿਹਦੇ ਲਈ ਕੀਤੇ? ਆਪਣੇ ਲਈ ਕੀਤੇ। ਮਾੜੀ ਸੋਚ ਵਿਚਾਰ ਕਿਹਦੇ ਲਈ ਰੱਖੀ? ਆਪਣੇ ਲਈ ਰੱਖੀ। ਇੱਕ ਦਫਾ ਦੋ ਦਫਾ ਕਿਸੇ ਦਾ ਕੀਤਾ ਤੂੰ, ਪਰ ਆਪਣਾ ਤਾਂ ਸਾਰੀ ਜ਼ਿੰਦਗੀ ਲਈ ਮਾੜਾ ਕਰ ਲਿਆ ਨਾ, ਸੋਚ ਵਿਚਾਰ ਰੱਖ ਕੇ ਮਾੜੇ ਕਰਮ ਕਰਕੇ। ਉਹਦਾ ਤਾਂ ਤੂੰ ਕਿਸੇ ਕਰਨ ਵਾਲੇ ਦਾ ਇੱਕ ਦਫਾ ਕੀਤਾ ਹੋਣਾ, ਪਰ ਤੇਰੀ ਦਫਾ ਕਿਤਨੀ ਦਫਾ ਤੇਰੇ ਸਾਹਮਣੇ ਆਉਣਾ ਉਹ ਕੋਈ ਪਤਾ ਨਹੀਂ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਾਹੇ ਸੋਚ ਕਰੇ ਅਰੇ ਪ੍ਰਾਣੀ। ਰੱਬ ਦੇ ਨਾਲ ਜੁੜੇਗਾ, ਸਤਿਗੁਰੂ ਕਹਿੰਦੇ ਨੇ ਸਾਰੀਆਂ ਸੋਚਾਂ ਰੱਬ ਤੇ ਰੱਖ ਦੇਈਂ ਕਿ ਸਤਿਗੁਰੂ ਸਭ ਕੁਝ ਤੁਹਾਡੇ ਹੀ ਹੈ, ਤੁਹਾਡੇ ਤੋਂ ਬਿਨਾਂ ਕੁਝ ਵੀ ਨਹੀਂ ਹੈ। ਅੱਜ ਇਹ ਰੱਬ ਤੋਂ ਬਾਹਰ ਚੱਲਦਾ, ਸਤਿਗੁਰੂ ਕਹਿੰਦੇ ਨੇ ਫਿਰ ਤਾਂ ਤੇਰੀ ਸੋਚ, ਹਰ ਇੱਕ ਚੀਜ਼ ਤੇਰੀ, ਹਰ ਇੱਕ ਐਂਗਲ 'ਤੇ ਸਤਿਗੁਰੂ ਕਹਿੰਦੇ ਇਨਸਾਨ ਗਲਤ ਪੈ ਜਾਂਦਾ ਹੈ। ਰੱਬ ਦੇ ਦਰ 'ਤੇ ਜਦੋਂ ਇਨਸਾਨ ਇਹ ਚੱਲਦਾ ਹੈ ਤਾਂ ਇਹਨੂੰ ਬਾਰ-ਬਾਰ ਸਤਿਗੁਰੂ ਕਹਿੰਦੇ ਨੇ ਜੋ ਕੁਝ ਤੂੰ ਕਰਦਾ ਪਿਆ ਸਭ ਕੁਝ ਤੇਰਾ ਗਲਤ ਹੈ। ਜਿਸ ਤਰ੍ਹਾਂ ਭਗਤ ਕਬੀਰ ਜੀ ਸ਼ਲੋਕਾਂ ਦੇ ਵਿੱਚ ਬੜਾ ਸੋਹਣਾ ਬਿਆਨ ਕਰਦੇ ਨੇ, ਇਨਸਾਨ ਆਪਣੇ ਆਪ ਨੂੰ ਬਦਲਣ ਦੇ ਲਈ, ਖੁਸ਼ੀਆਂ ਲੈਣ ਦੇ ਲਈ, ਆਨੰਦ ਲੈਣ ਦੇ ਲਈ ਧਰਮ ਤਬਦੀਲ ਕਰਦਾ ਹੈ। ਭਾਵੇਂ ਜਿਹੜੇ ਮਰਜ਼ੀ ਧਰਮ ਹੈ, ਸਾਰੇ ਧਰਮ ਮੁਬਾਰਕ ਨੇ, ਸਤਿਕਾਰਯੋਗ ਨੇ, ਪਰ ਬਦਕਿਸਮਤੀ ਇਨਸਾਨ ਦੀ ਹੈ ਨਾ, ਇਹਨੇ ਇਹ ਧਰਮ ਛੱਡਿਆ, ਦੂਜਾ ਧਰਮ ਅਪਣਾਇਆ, ਤੀਜੇ 'ਤੇ ਗਿਆ। ਪਰ ਭਗਤ ਕਬੀਰ ਜੀ ਕਹਿੰਦੇ ਨੇ ਧਿਆਨ ਕਰੀਂ, ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਇ। ਕਿਸੇ ਵੀ ਧਰਮ ਦੇ ਮੁਤਾਬਕ ਚੱਲਣਾ ਪੈਂਦਾ ਲਾਜ਼ਮੀ ਹੈ, ਤਾਂ ਸਾਨੂੰ ਕੇਸਾਂ ਦੀ ਥੋੜ੍ਹੀ ਤਬਦੀਲੀ ਕਰਨੀ ਪੈਂਦੀ ਹੈ। ਇਸਲਾਮ ਧਰਮ ਦੇ ਮੁਤਾਬਕ ਚਲੇ ਜਾਓ ਜਾਂ ਹਿੰਦੂ ਧਰਮ ਦੇ ਮੁਤਾਬਕ ਚਲੇ ਜਾਓ, ਇਹ ਦੋ ਸਿਰਮੌਰ ਨੇ। ਇੱਕ ਦੇ ਵਿੱਚ ਮੁੰਡਨ ਕਰਵਾਇਆ ਜਾਂਦਾ ਹੈ ਹਿੰਦੂ ਧਰਮ ਦੇ ਵਿੱਚ, ਅਤੇ ਇਸਲਾਮ ਧਰਮ ਦੇ ਵਿੱਚ ਸੁੰਨਤ ਕਰਵਾਈ ਜਾਂਦੀ ਹੈ। ਕੇਸ ਉਹਨਾਂ ਦੇ ਵਿੱਚ ਵੀ ਕੱਟੇ ਜਾਂਦੇ ਆ।
ਤਾਂ ਕਬੀਰ ਜੀ ਉਹਨੂੰ ਸੁਨੇਹਾ ਦੇ ਰਹੇ ਨੇ ਕਿ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ। ਜੇ ਸੁੰਨਤ ਕਰਨੀ ਆਪਣੇ ਮਨ ਦੀ ਕੀਤੀ ਜਾਵੇ, ਜੇ ਮੁੰਡਣ ਕਰਨਾ ਹੈ ਨਾ ਤਾਂ ਆਪਣੇ ਮਨ ਦਾ ਕੀਤਾ ਜਾਵੇ। ਕਿਉਂ ਕੀਤਾ ਜਾਵੇ? ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੁੰਡਾ ਜਾਏ। ਤੂੰ ਆਪਣੇ ਸਰੀਰ ਦਾ ਬਾਹਰ ਦਾ ਲਿਬਾਸ ਬਦਲਦਾ ਰਿਹਾ ਕਿ ਮੈਂ ਇਸ ਧਰਮ ਦੇ ਮੁਤਾਬਕ, ਇਸ ਧਰਮ ਦੇ ਮੁਤਾਬਕ, ਪਰ ਜਿਹੜਾ ਧਰਮਾਂ ਦੇ ਵਿੱਚ ਵਿਗਾੜ ਪਾ ਰਿਹਾ ਸੀ ਨਾ, ਅਤੇ ਜਿਹੜਾ ਸਾਡੇ ਧਰਮ ਨੂੰ, ਜਿਹੜਾ ਸਾਨੂੰ ਨਰਕ ਦੇ ਕੰਢੇ 'ਤੇ ਖੜ੍ਹਾ ਕਰ ਕੀਤਾ ਹੋਇਆ, ਉਹ ਸਾਡੇ ਮਨ ਨੇ ਕੀਤਾ ਹੋਇਆ ਹੈ। ਜੋ ਕਿਛ ਕੀਆ ਸੋ ਮਨ ਕੀਆ, ਜੋ ਕੁਝ ਕੀਤਾ ਸਾਡੇ ਮਨ ਨੇ ਕੀਤਾ ਅਤੇ ਮਨ ਨੂੰ ਅਸੀਂ ਕਦੇ ਟਿਕਾਣੇ 'ਤੇ ਲੈ ਕੇ ਨਹੀਂ ਆਏ। ਤਾਂ ਇਹਦੇ ਕਰਕੇ ਭਗਤ ਕਬੀਰ ਜੀ ਕਹਿੰਦੇ ਨੇ ਧਰਮਾਂ ਦਾ ਭਾਈ ਕੋਈ ਕਸੂਰ ਨਹੀਂ ਹੈ, ਸਾਰੇ ਧਰਮ ਸਤਿਕਾਰਯੋਗ ਨੇ, ਇਨਸਾਨ ਨੂੰ ਰੱਬ ਦੀ ਗੋਦ ਦੇ ਵਿੱਚ ਬਹਾਉਂਦੇ ਨੇ, ਖੁਸ਼ੀਆਂ ਦਿੰਦੇ ਨੇ, ਆਨੰਦ ਦਿੰਦੇ ਨੇ, ਚੰਗਾ ਰਸਤਾ ਰਸ਼ਨਾਉਣ ਹੋਣਾ ਰਸਤਾ ਉਹ ਦੱਸਦੇ ਨੇ। ਪਰ ਇਹ ਮਨ ਹੈ ਜਿਹੜਾ ਟਿਕਾਣੇ 'ਤੇ ਨਹੀਂ ਆਉਂਦਾ, ਇਹ ਮਨ ਹੈ ਜਿਹੜਾ ਇਨਸਾਨ ਦਾ ਭੁੱਲਿਆ ਵਿਸਰਿਆ ਫਿਰਦਾ। ਤਾਂ ਸਤਿਗੁਰੂ ਵਾਰ-ਵਾਰ ਇਨਸਾਨ ਨੂੰ ਕਹਿੰਦੇ ਨੇ ਭਾਈ ਜੋ ਤੇਰਾ ਮਨ ਹੈ ਨਾ ਇਹ ਟਿਕਾਣੇ 'ਤੇ ਨਹੀਂ, ਆਪਣੇ ਮਨ ਨੂੰ ਟਿਕਾਣੇ 'ਤੇ ਲੈ ਕੇ ਆ। ਜਪ ਨਾਨਕ ਪ੍ਰਭ ਅਲਖ ਪਿਟਾਣੀ, ਅਲਖ ਤੇ ਅਚਰਜ ਪ੍ਰਭੂ ਨੂੰ ਸਿਮਰ, ਉਸ ਪਰਮਾਤਮਾ ਨੂੰ ਸਿਮਰ ਜਿਹੜਾ ਦੁਨੀਆ ਦੇ ਵਿੱਚ ਰੰਗਤ ਭਰਦਾ ਹੈ, ਜਿਹੜਾ ਜ਼ਿੰਦਗੀ ਦੇ ਵਿੱਚ ਰੰਗਤ ਭਰਦਾ ਹੈ, ਜਿਹੜਾ ਲੋਕ ਪਰਲੋਕ ਦੇ ਵਿੱਚ ਰੰਗਤ ਭਰਦਾ ਹੈ, ਜਿਹੜਾ ਤੇਰੀ ਹਰ ਇੱਕ ਬਹਾਰ ਨੂੰ ਰੰਗਾਂ ਦੇ ਨਾਲ ਭਰ ਦੇਗਾ। ਬਹਾਰ ਤੇਰੀ ਹਰਿਆਵਲ ਹੋ ਜਾਏਗੀ। ਕਿਹਦੇ ਨਾਲ? ਪਰਮਾਤਮਾ ਦੇ ਨਾਮ ਦੇ ਨਾਲ। ਜਦੋਂ ਨਾਮ ਜਪੇਗਾ, ਪਰਮਾਤਮਾ ਦੀ ਬੰਦਗੀ ਕਰੇਗਾ ਸੰਗਤ ਜੀ, ਉਦੋਂ ਫਿਰ ਸਤਿਗੁਰਾਂ ਦੀ ਅਜਾਮਤ ਰਹਿਮਤ ਵਰਸਦੀ ਹੈ। ਉਹ ਰਹਿਮਤ ਇਹੀ ਹੈ ਕਿ ਅਸੀਂ ਚੰਗੇ ਕਰਮ ਕਰਨੇ ਨੇ। ਸਭ ਤੋਂ ਵੱਡਾ ਪਰਮਾਤਮਾ ਦਾ ਸਿਮਰਨ ਇਹੀ ਹੈ, ਜੋ ਅਸੀਂ ਕਰਮ ਕਰਦੇ ਹਾਂ ਨਾ, ਉਸੇ ਨੂੰ ਸਿਮਰਨ ਬਣਾਇਆ ਜਾਵੇ, ਸਾਡੀ ਸੋਚ ਵਿਚਾਰ ਨੂੰ ਸਿਮਰਨ ਬਣਾਇਆ ਜਾਵੇ। ਇਹ ਸਭ ਤੋਂ ਵੱਡੀ ਰੱਬ ਦੀ ਰਹਿਮਤ ਹੈ। ਇਹਦੇ ਲਈ ਬਾਰ-ਬਾਰ ਗੁਰਬਾਣੀ ਦੇ ਅੰਦਰ ਜ਼ਿਕਰ ਕੀਤਾ। ਉਹ ਕਹਿੰਦੇ ਨੇ, ਨਾਮਦੇਵ ਜੀ ਕਹਿੰਦੇ ਨੇ, ਨਾਮਾ ਕਹੈ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ। ਤੈਨੂੰ ਕੋਈ ਕੰਮ ਕਾਰ ਛੱਡਣ ਦੀ ਜ਼ਰੂਰਤ ਨਹੀਂ ਹੈ ਕਿ ਤੂੰ ਚੌਂਕੜਾ ਮਾਰ ਕੇ ਬੈਠੇਂਗਾ ਕਿ ਮੈਂ ਰੱਬ ਦੀ ਬੰਦਗੀ ਕਰਨ ਲੱਗਿਆ। ਰੱਬ ਨੇ ਤੇਰੀਆਂ ਡਿਊਟੀਆਂ ਲਾਈਆਂ ਨੇ, ਕਿਸੇ ਦਾ ਪਿਓ, ਕਿਸੇ ਦਾ ਪੁੱਤਰ ਬਣਾਇਆ, ਕਿਸੇ ਦਾ ਸਾਕ ਸੰਬੰਧੀ ਬਣਾਇਆ। ਦੁਨੀਆ ਦੇ ਵਿੱਚ ਅਨੇਕਾਂ ਰਿਸ਼ਤੇ ਨੇ, ਤਾਂ ਉਹ ਵੀ ਰੱਬ ਦੀ ਰਹਿਮਤ ਨੇ, ਤਾਂ ਉਹਨਾਂ ਦੇ ਵਿੱਚ ਵੀ ਤੂੰ ਪਛੜਨਾ ਨਹੀਂ ਹੈ। ਜਿਹੜਾ ਤੂੰ ਕੰਮਕਾਰ ਕਰਦਾ, ਸਤਿਗੁਰੂ ਕਹਿੰਦੇ ਹਾਥ ਪਾਓ ਸਭ ਕਾਮ ਕਰ, ਸਾਰੇ ਕੰਮ ਆਪਣੇ ਕਰ, ਪਰ ਚਿੱਤ ਜਿਹੜਾ ਹੈ ਨਾ ਨਿਰੰਜਣ ਦੇ ਨਾਲ ਜੁੜਿਆ ਹੋਣਾ ਚਾਹੀਦਾ। ਚਿੱਤ ਦੇ ਵਿੱਚ ਨਮੋਸ਼ੀ ਨਹੀਂ ਹੋਣੀ ਚਾਹੀਦੀ, ਚਿੱਤ ਦੇ ਵਿੱਚ ਤੇਰੇ ਫਰੇਬ ਨਹੀਂ ਹੋਣਾ ਚਾਹੀਦਾ, ਚਿੱਤ ਦੇ ਵਿੱਚ ਤੇਰੇ ਪਖੰਡ ਨਹੀਂ ਹੋਣਾ ਚਾਹੀਦਾ, ਚਿੱਤ ਦੇ ਵਿੱਚ ਤੇਰੇ ਵਿਖਾਵਾ ਨਹੀਂ ਹੋਣਾ ਚਾਹੀਦਾ। ਰੱਬ ਦੇ ਨਾਂ ਕਰਕੇ, ਦੁਨੀਆ ਕਰਕੇ। ਸਤਿਗੁਰੂ ਕਹਿੰਦੇ ਨੇ ਉਹ ਇਨਸਾਨ ਫਿਰ ਰੱਬ ਦੇ ਦਰ 'ਤੇ ਪ੍ਰਵਾਨ ਹੁੰਦਾ। ਲੋਕ ਸੁਖੀਏ ਪਰਲੋਕ ਸੁਹੇਲੇ ਕਰਦਾ ਹੈ, ਜਿਹੜਾ ਗੁਰੂ ਦੇ ਨਾਲ ਗੁਰੂ ਦੇ ਅਲਫਾਜ਼ ਸੁਣਦਾ ਹੈ, ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਬਹਿੰਦਾ ਹੈ। ਸਮਾਪਤੀ ਦਾ ਸਮਾਂ ਜੀ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।